ਝੋਨੇ ਦੀ ਖਰੀਦ ਦੀ ਪ੍ਰਕਿਰਿਆ ਸੋਲਾਂ ਸਤੰਬਰ ਤੋਂ ਸ਼ੁਰੂ ਹੋ ਚੁੱਕੀ ਸੀ, ਜਿਸ ਤਹਿਤ ਸਰਕਾਰ ਆਪਣੀਆਂ ਤਿਆਰੀਆਂ 'ਚ ਮੁਕੰਮਲ ਹਨ। ਇਸ ਵਿਚਾਲੇ ਸੁਲਤਾਨਪੁਰ ਲੋਧੀ ਦੀਆਂ ਦਾਣਾ ਮੰਡੀਆਂ ਦੇ ਆੜ੍ਹਤੀ ਚਿੰਤਿਤ ਦਿਖਾਈ ਦੇ ਰਹੇ ਹਨ। ਆੜ੍ਹਤੀਆਂ ਦਾ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਪਚੱਤਰ ਫ਼ੀਸਦੀ ਗਿੱਲਾ ਅਤੇ ਹਰਾ ਝੋਨਾ ਮੰਡੀਆਂ ਵਿੱਚੋਂ ਲਿਆਂਦਾ ਜਾ ਰਿਹਾ ਹੈ, ਜਿਸ ਕਾਰਨ ਮਾਪਦੰਡਾਂ ਅਨੁਸਾਰ ਝੋਨੇ ਦੀ ਤੁਲਾਈ ਤੇ ਖਰੀਦ ਕਰਨ ਵਿੱਚ ਦਿੱਕਤ ਆ ਰਹੀ ਹੈ। ਲਿਹਾਜ਼ਾ ਆੜ੍ਹਤੀਆਂ ਵੱਲੋਂ ਇੱਥੇ ਮਾਰਕੀਟ ਕਮੇਟੀ ਦਫ਼ਤਰ ਦੀ ਮੀਟਿੰਗ 'ਚ ਇੱਕ ਵਿਸ਼ਾਲ ਇਕੱਤਰਤਾ ਕਰਕੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਗਿੱਲਾ ਝੋਨਾ ਨਾ ਖਰੀਦਣ ਦਾ ਫੈਸਲਾ ਕੀਤਾ ਗਿਆ।
ਮੰਡੀ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜਾ ਝੋਨਾ ਆ ਰਿਹਾ ਵਾ, ਉਹ ਮੋਇਸਚਰ ਵਾਲਾ ਆ ਰਿਹਾ ਵਾ, ਜਦਕਿ ਨਾਲ ਸੁੱਕੀਆਂ ਢੇਰੀਆਂ ਵੀ ਬਹੁਤ ਆ ਰਹੀਆਂ ਵਾ। ਕਈ ਢੇਰੀਆਂ ਜਿਹੜੀਆਂ ਹੈਗੀਆਂ ਉਹ ਪੰਦਰਾਂ, ਸਾਢੇ ਪੰਦਰਾਂ, ਸੋਲਾਂ, ਸਤਾਰਾਂ ਜ਼ਮੀਨ ਖੇਤਾਂ 'ਚੋਂ ਪੱਕ ਕੇ ਆ ਰਹੀਆਂ, ਪਰ ਜ਼ਿਆਦਾ ਜਿਹੜਾ ਹੈਗਾ ਵਾ ਝੋਨਾ ਉਹ ਜਿਹੜਾ ਹੈਗਾ ਵਾ ਮਤਲਬ ਕਿ ਬਾਈ, ਤੇਈ, ਇੱਕੀ, ਬਾਈ, ਤੇਈ, ਚੌਵੀ ਆ ਰਿਹਾ ਵਾ। ਅਸੀਂ ਉਹਦੇ 'ਚ ਹਰਾ ਦਾਣਾ ਬਹੁਤ ਆ ਤੇ ਉਹ ਜਿਹੜਾ ਹੈਗਾ ਗੌਰਮੈਂਟ ਦੀ ਸਪੈਸੀਫਿਕ ਮੁਤਾਬਕ ਹੈ ਨਹੀਂਗਾ। ਜੇ ਅਸੀਂ ਉਹਨੂੰ ਸੁਕਾ ਵੀ ਲੈਂਦੇ ਆ ਤੇ ਹੋ ਸਕਦਾ ਤਾਂ ਵੀ ਉਹ ਗੌਰਮੈਂਟ ਦੀ ਸਪੈਸੀਫਿਕੇਸ਼ਨ 'ਚ ਨਾ ਆਵੇ, ਕਿਉਂਕਿ ਉਹਦੇ ਵਿੱਚ ਜਿਹੜਾ ਹਰਾ ਦਾਣਾ ਹੁੰਦਾ ਵਾ ਨਾ, ਉਹਦੀ ਮਾਤਰਾ ਵੱਧ ਜਾਂਦੀ ਹੈਗੀ ਆ। ਉਹ ਜਿਹੜੀਆਂ ਗੌਰਮੈਂਟ ਦੀਆਂ ਮਾਪਦੰਡਾਂ ਦੇ ਅਨੁਸਾਰ ਜਿਹੜਾ ਹੈਗਾ ਵਾ, ਉਹ ਕਈ ਵਾਰੀ ਉਹ ਢੇਰੀ ਰਿਜੈਕਟ ਵੀ ਕਰ ਦਿੰਦੇ ਆ। ਸਰਕਾਰ ਵੱਲੋਂ ਬਾਰਦਾਨੇ ਦਾ ਸਭ ਕੁਝ, ਬੋਲੀ ਦਾ ਸਾਰਾ ਪ੍ਰਬੰਧ ਹੈ, ਪਰ ਸਿਰਫ ਇਹ ਜੇ ਸੁੱਕਾ ਮਾਲ ਖੇਤਾਂ ਦੇ ਵਿੱਚੋਂ ਹੀ ਆਊਗਾ ਤੇ ਆਉਂਦਿਆਂ ਨਾਲ ਹੀ ਅਸੀਂ ਸ਼ਾਮ ਤੱਕ ਜਿਹੜਾ ਹੈਗਾ ਜ਼ਿਮੀਂਦਾਰ ਨੂੰ ਜਿਹੜਾ ਹੈਗਾ ਵਾ ਉਹ ਉਹਦੇ ਘਰ ਵਾਪਸ ਭੇਜ ਦੇਵਾਂਗੇ, ਵਿਹਲੇ ਕਰਕੇ ਤੇ ਪਰਚੀ ਦੇ ਕੇ ਵਾਪਸ ਭੇਜ ਦੇਵਾਂਗੇ।
ਲਿਹਾਜ਼ਾ ਆੜ੍ਹਤੀਆਂ ਵੱਲੋਂ ਕਿਸਾਨਾਂ ਨੂੰ ਅਪੀਲ ਵੀ ਕੀਤੀ ਗਈ ਕਿ ਉਹ ਆਪਣੀ ਫਸਲ ਨੂੰ ਸੁਕਾਉਣ ਤੋਂ ਬਾਅਦ ਹੀ ਮੰਡੀਆਂ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਜ਼ਿਮੀਂਦਾਰਾਂ ਨੂੰ ਅਪੀਲ ਵੀ ਕਰਦੇ ਆ ਵੀ ਇਹਨੂੰ ਸਤਾਰਾਂ ਮੋਇਸਚਰ ਤੱਕ ਜਿਹੜਾ ਲੈ ਕੇ ਆਉਣ, ਕਿਉਂਕਿ ਜਿਹੜਾ ਝੋਨਾ ਹੁਣ ਮੰਡੀ ਦੇ ਵਿੱਚ ਸੱਠਾ ਆ ਰਿਹਾ ਵਾ, ਇਹ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਦੇ ਖਰੀਦ ਦੇ ਵਿੱਚ ਹੈਗਾ, ਪਰ ਇਹ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਦੇ ਵਿੱਚ ਤਾਂ ਹੀ ਪਊਗਾ ਜੇ ਇਹਦਾ ਸਤਾਰਾਂ ਮੋਇਸਚਰ ਹੋਊਗਾ। ਅਸੀਂ ਵੇਚਦੇ ਪਏ ਹਾਂ ਝੋਨਾ ਜਿਹੜਾ ਵਾ ਮੰਡੀ ਦੇ ਵਿੱਚ, ਜੇ ਮੰਨ ਲਓ ਅੱਜ ਪੰਜਾਹ ਪਰਸੈਂਟ ਝੋਨਾ ਮੰਡੀ ਦੇ ਵਿੱਚ ਢੇਰੀਆਂ ਆਈਆਂ ਨਾ, ਤਾਂ ਉਹਨਾਂ ਦੇ ਵਿੱਚ ਜਿਹੜੀਆਂ ਵਾ ਪੱਚੀ ਪਰਸੈਂਟ ਝੋਨਾ ਜਿਹੜਾ ਵਾ ਉਹ ਸਤਾਰਾਂ ਮੋਇਸਚਰ ਜਿਹੜਾ ਬਿਲਕੁਲ ਸਹੀ ਆ ਰਿਹਾ, ਤੇ ਬਾਕੀ ਜਿਹੜਾ ਝੋਨਾ ਆ ਰਿਹਾ ਉਹਦੇ ਵਿੱਚ ਪੱਚੀ ਪੱਚੀ ਪਰਸੈਂਟ ਜਿਹੜਾ ਝੋਨਾ ਜ਼ਿਮੀਂਦਾਰ ਹਰਾ ਵੱਢ ਕੇ ਲੈ ਕੇ ਆ ਰਿਹਾ। ਉਹ ਸੁਕਾਉਣ ਦੇ ਬਾਵਜੂਦ ਵੀ ਜਿਹੜਾ ਵਾ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਵਿੱਚ ਨਹੀਂ ਪੈ ਸਕਦਾ, ਕਿਉਂਕਿ ਉਹਦੇ ਵਿੱਚ ਜਿਹੜਾ ਵਾ ਅੱਜ ਆਪਾਂ ਸੁਕਾਈ ਵੀ ਕਰਦੇ ਹਾਂ, ਮੰਨ ਲਓ ਸੁਕਾ ਕੇ ਉਹਦਾ ਸਤਾਰਾਂ ਮੋਇਸਚਰ ਵੀ ਕਰ ਲਿਆ, ਪਰ ਉਹਦਾ ਜਿਹੜਾ ਹਰਾ ਦਾਣਾ ਵਾ ਨਾ ਉਹ ਗਾਚੀ ਦੇ ਰੂਪ ਦੇ ਵਿੱਚ ਹੀ ਰਹਿ ਜਾਣਾ, ਤੇ ਜਿਹਦੇ ਉੱਤੇ ਮੁੜ ਕੇ ਜਿਹੜਾ ਵਾ ਸੈਲਰ ਵਾਲੇ ਚੁੱਕਣ ਵੇਲੇ ਆਨਾਕਾਨੀ ਕਰਦੇ ਆ, ਕਿਉਂਕਿ ਉਹ ਵੀ ਸਹੀ ਆ, ਅਸੀਂ ਉੱਥੇ ਸੈਲਰ ਵਾਲਿਆਂ ਨੂੰ ਗਲਤ ਨਹੀਂ ਠਹਿਰਾ ਸਕਦੇ, ਕਿਉਂਕਿ ਜਿਹੜਾ ਗਾਚੀ ਬਣ ਗਿਆ ਉਹ ਕਿਸੇ ਕੰਮ ਨਹੀਂ ਹੈਗਾ, ਉਹ ਪਾਊਡਰ ਹੀ ਆ। ਇਸ ਕਰਕੇ ਅਸੀਂ ਜਿਹੜਾ ਵਾ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਝੋਨੇ ਨੂੰ ਖੇਤ ਦੇ ਵਿੱਚ ਜਿਹੜਾ ਪੂਰੀ ਸੁਕਾਈ ਕਰਕੇ ਪਕਾ ਕੇ ਲਿਆਓ, ਤਾਂ ਜੋ ਜਿਹੜਾ ਵਾ ਇੱਥੇ ਆਉਂਦੇ ਆ ਜਿਹੜਾ ਆਉਂਦੇ ਸਾਰ ਜਿਹੜਾ ਉਹਨਾਂ ਝੋਨਾ ਜਿਹੜਾ ਵਾ ਸਾਨੂੰ ਤੋਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤੇ ਉਹ ਵੀ ਆਰਾਮਦਾਇਕ ਜਿਹੜਾ ਵਾ ਆਪਦੀ ਫਸਲ ਵੇਚ ਕੇ ਘਰੇ ਜਾਣ।
ਝੋਨੇ ਦੀ ਖਰੀਦ ਦੀ ਪ੍ਰਕਿਰਿਆ ਸੋਲਾਂ ਸਤੰਬਰ ਤੋਂ ਸ਼ੁਰੂ ਹੋ ਚੁੱਕੀ ਸੀ, ਜਿਸ ਤਹਿਤ ਸਰਕਾਰ ਆਪਣੀਆਂ ਤਿਆਰੀਆਂ 'ਚ ਮੁਕੰਮਲ ਹਨ। ਇਸ ਵਿਚਾਲੇ ਸੁਲਤਾਨਪੁਰ ਲੋਧੀ ਦੀਆਂ ਦਾਣਾ ਮੰਡੀਆਂ ਦੇ ਆੜ੍ਹਤੀ ਚਿੰਤਤ ਦਿਖਾਈ ਦੇ ਰਹੇ ਹਨ। ਆੜ੍ਹਤੀਆਂ ਦਾ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਪਚੱਤਰ ਫ਼ੀਸਦੀ ਗਿੱਲਾ ਅਤੇ ਹਰਾ ਝੋਨਾ ਮੰਡੀਆਂ ਵਿੱਚੋਂ ਲਿਆਂਦਾ ਜਾ ਰਿਹਾ ਹੈ, ਜਿਸ ਕਾਰਨ ਮਾਪਦੰਡਾਂ ਅਨੁਸਾਰ ਝੋਨੇ ਦੀ ਤੁਲਾਈ ਤੇ ਖਰੀਦ ਕਰਨ ਵਿੱਚ ਦਿੱਕਤ ਆ ਰਹੀ ਹੈ। ਲਿਹਾਜ਼ਾ ਆੜ੍ਹਤੀਆਂ ਵੱਲੋਂ ਇੱਥੇ ਮਾਰਕੀਟ ਕਮੇਟੀ ਦਫ਼ਤਰ ਦੀ ਮੀਟਿੰਗ 'ਚ ਇੱਕ ਵਿਸ਼ਾਲ ਇਕੱਤਰਤਾ ਕਰਕੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਗਿੱਲਾ ਝੋਨਾ ਨਾ ਖਰੀਦਣ ਦਾ ਫੈਸਲਾ ਕੀਤਾ ਗਿਆ।
ਮੰਡੀ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜਾ ਝੋਨਾ ਆ ਰਿਹਾ ਵਾ, ਉਹ ਮੋਇਸਚਰ ਵਾਲਾ ਆ ਰਿਹਾ ਵਾ, ਜਦਕਿ ਨਾਲ ਸੁੱਕੀਆਂ ਢੇਰੀਆਂ ਵੀ ਬਹੁਤ ਆ ਰਹੀਆਂ ਵਾ। ਕਈ ਢੇਰੀਆਂ ਜਿਹੜੀਆਂ ਹੈਗੀਆਂ ਉਹ ਪੰਦਰਾਂ, ਸਾਢੇ ਪੰਦਰਾਂ, ਸੋਲਾਂ, ਸਤਾਰਾਂ ਜ਼ਮੀਨ ਖੇਤਾਂ 'ਚੋਂ ਪੱਕ ਕੇ ਆ ਰਹੀਆਂ, ਪਰ ਜ਼ਿਆਦਾ ਜਿਹੜਾ ਹੈਗਾ ਵਾ ਝੋਨਾ, ਉਹ ਜਿਹੜਾ ਹੈਗਾ ਵਾ ਮਤਲਬ ਕਿ ਬਾਈ, ਤੇਈ, ਇੱਕੀ, ਬਾਈ, ਤੇਈ, ਚੌਵੀ ਆ ਰਿਹਾ ਵਾ। ਅਸੀਂ ਉਹਦੇ 'ਚ ਹਰਾ ਦਾਣਾ ਬਹੁਤ ਆ ਤੇ ਉਹ ਜਿਹੜਾ ਹੈਗਾ ਗੌਰਮੈਂਟ ਦੀ ਸਪੈਸੀਫਿਕ ਮੁਤਾਬਕ ਹੈ ਨਹੀਂਗਾ। ਜੇ ਅਸੀਂ ਉਹਨੂੰ ਸੁਕਾ ਵੀ ਲੈਂਦੇ ਆ ਤੇ ਹੋ ਸਕਦਾ ਤਾਂ ਵੀ ਉਹ ਗੌਰਮੈਂਟ ਦੀ ਸਪੈਸੀਫਿਕੇਸ਼ਨ 'ਚ ਨਾ ਆਵੇ, ਕਿਉਂਕਿ ਉਹਦੇ ਵਿੱਚ ਜਿਹੜਾ ਹਰਾ ਦਾਣਾ ਹੁੰਦਾ ਵਾ ਨਾ, ਉਹਦੀ ਮਾਤਰਾ ਵੱਧ ਜਾਂਦੀ ਹੈਗੀ ਆ। ਉਹ ਜਿਹੜੀਆਂ ਗੌਰਮੈਂਟ ਦੀਆਂ ਮਾਪਦੰਡਾਂ ਦੇ ਅਨੁਸਾਰ ਜਿਹੜਾ ਹੈਗਾ ਵਾ, ਉਹ ਕਈ ਵਾਰੀ ਉਹ ਢੇਰੀ ਰਿਜੈਕਟ ਵੀ ਕਰ ਦਿੰਦੇ ਆ। ਸਰਕਾਰ ਵੱਲੋਂ ਬਾਰਦਾਨੇ ਦਾ ਸਭ ਕੁਝ, ਬੋਲੀ ਦਾ ਸਾਰਾ ਪ੍ਰਬੰਧ ਹੈ, ਪਰ ਸਿਰਫ ਇਹ ਜੇ ਸੁੱਕਾ ਮਾਲ ਖੇਤਾਂ ਦੇ ਵਿੱਚੋਂ ਹੀ ਆਊਗਾ ਤੇ ਆਉਂਦਿਆਂ ਨਾਲ ਹੀ ਅਸੀਂ ਸ਼ਾਮ ਤੱਕ ਜਿਹੜਾ ਹੈਗਾ ਜ਼ਿਮੀਂਦਾਰ ਨੂੰ ਜਿਹੜਾ ਹੈਗਾ ਵਾ ਉਹ ਉਹਦੇ ਘਰ ਵਾਪਸ ਭੇਜ ਦੇਵਾਂਗੇ, ਵਿਹਲੇ ਕਰਕੇ ਤੇ ਪਰਚੀ ਦੇ ਕੇ ਵਾਪਸ ਭੇਜ ਦੇਵਾਂਗੇ।
ਲਿਹਾਜ਼ਾ ਆੜ੍ਹਤੀਆਂ ਵੱਲੋਂ ਕਿਸਾਨਾਂ ਨੂੰ ਅਪੀਲ ਵੀ ਕੀਤੀ ਗਈ ਕਿ ਉਹ ਆਪਣੀ ਫਸਲ ਨੂੰ ਸੁਕਾਉਣ ਤੋਂ ਬਾਅਦ ਹੀ ਮੰਡੀਆਂ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਜ਼ਿਮੀਂਦਾਰਾਂ ਨੂੰ ਅਪੀਲ ਵੀ ਕਰਦੇ ਆ ਵੀ ਇਹਨੂੰ ਸਤਾਰਾਂ ਮੋਇਸਚਰ ਤੱਕ ਜਿਹੜਾ ਲੈ ਕੇ ਆਉਣ, ਕਿਉਂਕਿ ਜਿਹੜਾ ਝੋਨਾ ਹੁਣ ਮੰਡੀ ਦੇ ਵਿੱਚ ਸੱਠਾ ਆ ਰਿਹਾ ਵਾ, ਇਹ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਦੇ ਖਰੀਦ ਦੇ ਵਿੱਚ ਹੈਗਾ, ਪਰ ਇਹ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਦੇ ਵਿੱਚ ਤਾਂ ਹੀ ਪਊਗਾ ਜੇ ਇਹਦਾ ਸਤਾਰਾਂ ਮੋਇਸਚਰ ਹੋਊਗਾ। ਅਸੀਂ ਵੇਖਦੇ ਪਏ ਹਾਂ ਝੋਨਾ ਜਿਹੜਾ ਵਾ ਮੰਡੀ ਦੇ ਵਿੱਚ, ਜੇ ਮੰਨ ਲਓ ਅੱਜ ਪੰਜਾਹ ਪਰਸੈਂਟ ਝੋਨਾ ਮੰਡੀ ਦੇ ਵਿੱਚ ਢੇਰੀਆਂ ਆਈਆਂ ਨਾ, ਤਾਂ ਉਹਨਾਂ ਦੇ ਵਿੱਚ ਜਿਹੜੀਆਂ ਵਾ ਪੱਚੀ ਪਰਸੈਂਟ ਝੋਨਾ ਜਿਹੜਾ ਵਾ ਉਹ ਸਤਾਰਾਂ ਮੋਇਸਚਰ ਜਿਹੜਾ ਬਿਲਕੁਲ ਸਹੀ ਆ ਰਿਹਾ, ਤੇ ਬਾਕੀ ਜਿਹੜਾ ਝੋਨਾ ਆ ਰਿਹਾ ਉਹਦੇ ਵਿੱਚ ਪੱਚੀ ਪੱਚੀ ਪਰਸੈਂਟ ਜਿਹੜਾ ਝੋਨਾ ਜ਼ਿਮੀਂਦਾਰ ਹਰਾ ਵੱਢ ਕੇ ਲੈ ਕੇ ਆ ਰਿਹਾ। ਉਹ ਸੁਕਾਉਣ ਦੇ ਬਾਵਜੂਦ ਵੀ ਜਿਹੜਾ ਵਾ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਵਿੱਚ ਨਹੀਂ ਪੈ ਸਕਦਾ, ਕਿਉਂਕਿ ਉਹਦੇ ਵਿੱਚ ਜਿਹੜਾ ਵਾ ਅੱਜ ਆਪਾਂ ਸੁਕਾਈ ਵੀ ਕਰਦੇ ਹਾਂ, ਮੰਨ ਲਓ ਸੁਕਾ ਕੇ ਉਹਦਾ ਸਤਾਰਾਂ ਮੋਇਸਚਰ ਵੀ ਕਰ ਲਿਆ, ਪਰ ਉਹਦਾ ਜਿਹੜਾ ਹਰਾ ਦਾਣਾ ਵਾ ਨਾ ਉਹ ਗਾਚੀ ਦੇ ਰੂਪ ਦੇ ਵਿੱਚ ਹੀ ਰਹਿ ਜਾਣਾ, ਤੇ ਜਿਹਦੇ ਉੱਤੇ ਮੁੜ ਕੇ ਜਿਹੜਾ ਵਾ ਸੈਲਰ ਵਾਲੇ ਚੁੱਕਣ ਵੇਲੇ ਆਨਾਕਾਨੀ ਕਰਦੇ ਆ, ਕਿਉਂਕਿ ਉਹ ਵੀ ਸਹੀ ਆ, ਅਸੀਂ ਉੱਥੇ ਸੈਲਰ ਵਾਲਿਆਂ ਨੂੰ ਗਲਤ ਨਹੀਂ ਠਹਿਰਾ ਸਕਦੇ, ਕਿਉਂਕਿ ਜਿਹੜਾ ਗਾਚੀ ਬਣ ਗਿਆ ਉਹ ਕਿਸੇ ਕੰਮ ਨਹੀਂ ਹੈਗਾ, ਉਹ ਪਾਊਡਰ ਹੀ ਆ। ਇਸ ਕਰਕੇ ਅਸੀਂ ਜਿਹੜਾ ਵਾ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਝੋਨੇ ਨੂੰ ਖੇਤ ਦੇ ਵਿੱਚ ਜਿਹੜਾ ਪੂਰੀ ਸੁਕਾਈ ਕਰਕੇ ਪਕਾ ਕੇ ਲਿਆਓ, ਤਾਂ ਜੋ ਜਿਹੜਾ ਵਾ ਇੱਥੇ ਆਉਂਦੇ ਆ ਜਿਹੜਾ ਆਉਂਦੇ ਸਾਰ ਜਿਹੜਾ ਉਹਨਾਂ ਝੋਨਾ ਜਿਹੜਾ ਵਾ ਸਾਨੂੰ ਤੋਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤੇ ਉਹ ਵੀ ਆਰਾਮਦਾਇਕ ਜਿਹੜਾ ਵਾ ਆਪਦੀ ਫਸਲ ਵੇਚ ਕੇ ਘਰੇ ਜਾਣ।
ਝੋਨੇ ਦੀ ਖਰੀਦ ਦੀ ਪ੍ਰਕਿਰਿਆ ਸੋਲਾਂ ਸਤੰਬਰ ਤੋਂ ਸ਼ੁਰੂ ਹੋ ਚੁੱਕੀ ਸੀ, ਜਿਸ ਤਹਿਤ ਸਰਕਾਰ ਆਪਣੀਆਂ ਤਿਆਰੀਆਂ 'ਚ ਮੁਕੰਮਲ ਹਨ। ਇਸ ਵਿਚਾਲੇ ਸੁਲਤਾਨਪੁਰ ਲੋਧੀ ਦੀਆਂ ਦਾਣਾ ਮੰਡੀਆਂ ਦੇ ਆੜ੍ਹਤੀ ਚਿੰਤਤ ਦਿਖਾਈ ਦੇ ਰਹੇ ਹਨ। ਆੜ੍ਹਤੀਆਂ ਦਾ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਪਚੱਤਰ ਫ਼ੀਸਦੀ ਗਿੱਲਾ ਅਤੇ ਹਰਾ ਝੋਨਾ ਮੰਡੀਆਂ ਵਿੱਚੋਂ ਲਿਆਂਦਾ ਜਾ ਰਿਹਾ ਹੈ, ਜਿਸ ਕਾਰਨ ਮਾਪਦੰਡਾਂ ਅਨੁਸਾਰ ਝੋਨੇ ਦੀ ਤੁਲਾਈ ਤੇ ਖਰੀਦ ਕਰਨ ਵਿੱਚ ਦਿੱਕਤ ਆ ਰਹੀ ਹੈ। ਲਿਹਾਜ਼ਾ ਆੜ੍ਹਤੀਆਂ ਵੱਲੋਂ ਇੱਥੇ ਮਾਰਕੀਟ ਕਮੇਟੀ ਦਫ਼ਤਰ ਦੀ ਮੀਟਿੰਗ 'ਚ ਇੱਕ ਵਿਸ਼ਾਲ ਇਕੱਤਰਤਾ ਕਰਕੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਗਿੱਲਾ ਝੋਨਾ ਨਾ ਖਰੀਦਣ ਦਾ ਫੈਸਲਾ ਕੀਤਾ ਗਿਆ।
ਮੰਡੀ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜਾ ਝੋਨਾ ਆ ਰਿਹਾ ਵਾ, ਉਹ ਮੋਇਸਚਰ ਵਾਲਾ ਆ ਰਿਹਾ ਵਾ, ਜਦਕਿ ਨਾਲ ਸੁੱਕੀਆਂ ਢੇਰੀਆਂ ਵੀ ਬਹੁਤ ਆ ਰਹੀਆਂ ਵਾ। ਕਈ ਢੇਰੀਆਂ ਜਿਹੜੀਆਂ ਹੈਗੀਆਂ ਉਹ ਪੰਦਰਾਂ, ਸਾਢੇ ਪੰਦਰਾਂ, ਸੋਲਾਂ, ਸਤਾਰਾਂ ਜ਼ਮੀਨ ਖੇਤਾਂ 'ਚੋਂ ਪੱਕ ਕੇ ਆ ਰਹੀਆਂ, ਪਰ ਜ਼ਿਆਦਾ ਜਿਹੜਾ ਹੈਗਾ ਵਾ ਝੋਨਾ, ਉਹ ਜਿਹੜਾ ਹੈਗਾ ਵਾ ਮਤਲਬ ਕਿ ਬਾਈ, ਤੇਈ, ਇੱਕੀ, ਬਾਈ, ਤੇਈ, ਚੌਵੀ ਆ ਰਿਹਾ ਵਾ। ਅਸੀਂ ਉਹਦੇ 'ਚ ਹਰਾ ਦਾਣਾ ਬਹੁਤ ਆ ਤੇ ਉਹ ਜਿਹੜਾ ਹੈਗਾ ਗੌਰਮੈਂਟ ਦੀ ਸਪੈਸੀਫਿਕ ਮੁਤਾਬਕ ਹੈ ਨਹੀਂਗਾ। ਜੇ ਅਸੀਂ ਉਹਨੂੰ ਸੁਕਾ ਵੀ ਲੈਂਦੇ ਆ ਤੇ ਹੋ ਸਕਦਾ ਤਾਂ ਵੀ ਉਹ ਗੌਰਮੈਂਟ ਦੀ ਸਪੈਸੀਫਿਕੇਸ਼ਨ 'ਚ ਨਾ ਆਵੇ, ਕਿਉਂਕਿ ਉਹਦੇ ਵਿੱਚ ਜਿਹੜਾ ਹਰਾ ਦਾਣਾ ਹੁੰਦਾ ਵਾ ਨਾ, ਉਹਦੀ ਮਾਤਰਾ ਵੱਧ ਜਾਂਦੀ ਹੈਗੀ ਆ। ਉਹ ਜਿਹੜੀਆਂ ਗੌਰਮੈਂਟ ਦੀਆਂ ਮਾਪਦੰਡਾਂ ਦੇ ਅਨੁਸਾਰ ਜਿਹੜਾ ਹੈਗਾ ਵਾ, ਉਹ ਕਈ ਵਾਰੀ ਉਹ ਢੇਰੀ ਰਿਜੈਕਟ ਵੀ ਕਰ ਦਿੰਦੇ ਆ। ਸਰਕਾਰ ਵੱਲੋਂ ਬਾਰਦਾਨੇ ਦਾ ਸਭ ਕੁਝ, ਬੋਲੀ ਦਾ ਸਾਰਾ ਪ੍ਰਬੰਧ ਹੈ, ਪਰ ਸਿਰਫ ਇਹ ਜੇ ਸੁੱਕਾ ਮਾਲ ਖੇਤਾਂ ਦੇ ਵਿੱਚੋਂ ਹੀ ਆਊਗਾ ਤੇ ਆਉਂਦਿਆਂ ਨਾਲ ਹੀ ਅਸੀਂ ਸ਼ਾਮ ਤੱਕ ਜਿਹੜਾ ਹੈਗਾ ਜ਼ਿਮੀਂਦਾਰ ਨੂੰ ਜਿਹੜਾ ਹੈਗਾ ਵਾ ਉਹ ਉਹਦੇ ਘਰ ਵਾਪਸ ਭੇਜ ਦੇਵਾਂਗੇ, ਵਿਹਲੇ ਕਰਕੇ ਤੇ ਪਰਚੀ ਦੇ ਕੇ ਵਾਪਸ ਭੇਜ ਦੇਵਾਂਗੇ।
ਲਿਹਾਜ਼ਾ ਆੜ੍ਹਤੀਆਂ ਵੱਲੋਂ ਕਿਸਾਨਾਂ ਨੂੰ ਅਪੀਲ ਵੀ ਕੀਤੀ ਗਈ ਕਿ ਉਹ ਆਪਣੀ ਫਸਲ ਨੂੰ ਸੁਕਾਉਣ ਤੋਂ ਬਾਅਦ ਹੀ ਮੰਡੀਆਂ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਜ਼ਿਮੀਂਦਾਰਾਂ ਨੂੰ ਅਪੀਲ ਵੀ ਕਰਦੇ ਆ ਵੀ ਇਹਨੂੰ ਸਤਾਰਾਂ ਮੋਇਸਚਰ ਤੱਕ ਜਿਹੜਾ ਲੈ ਕੇ ਆਉਣ, ਕਿਉਂਕਿ ਜਿਹੜਾ ਝੋਨਾ ਹੁਣ ਮੰਡੀ ਦੇ ਵਿੱਚ ਸੱਠਾ ਆ ਰਿਹਾ ਵਾ, ਇਹ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਦੇ ਖਰੀਦ ਦੇ ਵਿੱਚ ਹੈਗਾ, ਪਰ ਇਹ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਦੇ ਵਿੱਚ ਤਾਂ ਹੀ ਪਊਗਾ ਜੇ ਇਹਦਾ ਸਤਾਰਾਂ ਮੋਇਸਚਰ ਹੋਊਗਾ। ਅਸੀਂ ਵੇਖਦੇ ਪਏ ਹਾਂ ਝੋਨਾ ਜਿਹੜਾ ਵਾ ਮੰਡੀ ਦੇ ਵਿੱਚ, ਜੇ ਮੰਨ ਲਓ ਅੱਜ ਪੰਜਾਹ ਪਰਸੈਂਟ ਝੋਨਾ ਮੰਡੀ ਦੇ ਵਿੱਚ ਢੇਰੀਆਂ ਆਈਆਂ ਨਾ, ਤਾਂ ਉਹਨਾਂ ਦੇ ਵਿੱਚ ਜਿਹੜੀਆਂ ਵਾ ਪੱਚੀ ਪਰਸੈਂਟ ਝੋਨਾ ਜਿਹੜਾ ਵਾ ਉਹ ਸਤਾਰਾਂ ਮੋਇਸਚਰ ਜਿਹੜਾ ਬਿਲਕੁਲ ਸਹੀ ਆ ਰਿਹਾ, ਤੇ ਬਾਕੀ ਜਿਹੜਾ ਝੋਨਾ ਆ ਰਿਹਾ ਉਹਦੇ ਵਿੱਚ ਪੱਚੀ ਪੱਚੀ ਪਰਸੈਂਟ ਜਿਹੜਾ ਝੋਨਾ ਜ਼ਿਮੀਂਦਾਰ ਹਰਾ ਵੱਢ ਕੇ ਲੈ ਕੇ ਆ ਰਿਹਾ। ਉਹ ਸੁਕਾਉਣ ਦੇ ਬਾਵਜੂਦ ਵੀ ਜਿਹੜਾ ਵਾ ਗਵਰਨਮੈਂਟ ਦੀ ਪ੍ਰੋਕਿਉਰਮੈਂਟ ਵਿੱਚ ਨਹੀਂ ਪੈ ਸਕਦਾ, ਕਿਉਂਕਿ ਉਹਦੇ ਵਿੱਚ ਜਿਹੜਾ ਵਾ ਅੱਜ ਆਪਾਂ ਸੁਕਾਈ ਵੀ ਕਰਦੇ ਹਾਂ, ਮੰਨ ਲਓ ਸੁਕਾ ਕੇ ਉਹਦਾ ਸਤਾਰਾਂ ਮੋਇਸਚਰ ਵੀ ਕਰ ਲਿਆ, ਪਰ ਉਹਦਾ ਜਿਹੜਾ ਹਰਾ ਦਾਣਾ ਵਾ ਨਾ, ਉਹ ਗਾਚੀ ਦੇ ਰੂਪ ਦੇ ਵਿੱਚ ਹੀ ਰਹਿ ਜਾਣਾ, ਤੇ ਜਿਹਦੇ ਉੱਤੇ ਮੁੜ ਕੇ ਜਿਹੜਾ ਵਾ ਸੈਲਰ ਵਾਲੇ ਚੁੱਕਣ ਵੇਲੇ ਆਨਾਕਾਨੀ ਕਰਦੇ ਆ, ਕਿਉਂਕਿ ਉਹ ਵੀ ਸਹੀ ਆ, ਅਸੀਂ ਉੱਥੇ ਸੈਲਰ ਵਾਲਿਆਂ ਨੂੰ ਗਲਤ ਨਹੀਂ ਠਹਿਰਾ ਸਕਦੇ, ਕਿਉਂਕਿ ਜਿਹੜਾ ਗਾਚੀ ਬਣ ਗਿਆ ਉਹ ਕਿਸੇ ਕੰਮ ਨਹੀਂ ਹੈਗਾ, ਉਹ ਪਾਊਡਰ ਹੀ ਆ। ਇਸ ਕਰਕੇ ਅਸੀਂ ਜਿਹੜਾ ਵਾ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਝੋਨੇ ਨੂੰ ਖੇਤ ਦੇ ਵਿੱਚ ਜਿਹੜਾ ਪੂਰੀ ਸੁਕਾਈ ਕਰਕੇ ਪਕਾ ਕੇ ਲਿਆਓ, ਤਾਂ ਜੋ ਜਿਹੜਾ ਵਾ ਇੱਥੇ ਆਉਂਦੇ ਆ ਜਿਹੜਾ ਆਉਂਦੇ ਸਾਰ ਜਿਹੜਾ ਉਹਨਾਂ ਝੋਨਾ ਜਿਹੜਾ ਵਾ ਸਾਨੂੰ ਤੋਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤੇ ਉਹ ਵੀ ਆਰਾਮਦਾਇਕ ਜਿਹੜਾ ਵਾ ਆਪਦੀ ਫਸਲ ਵੇਚ ਕੇ ਘਰੇ ਜਾਣ।